ਆਹ ਚੀਜ਼ ਇੱਕ ਦਿਨ ਹੀ ਲਾਈ ਹੈ ਤੇ ਜੈਸ਼ਵਿਕ ਦੀ ਖੰਘ, ਜ਼ੁਕਾਮ, ਬਲਗਮ ਜਿਹੜੀ ਕਿ ਸਾਰੀ ਪੱਟੀ ਗਈ ਹੈ ਤੇ ਵਧੀਆ ਠੀਕ ਹੋ ਗਿਆ।
ਬਿਲਕੁਲ ਪਵਨ, ਆਪਾਂ ਨੂੰ ਤਾਂ ਸੱਤ ਦਿਨ ਹੋ ਗਏ ਦਵਾਈਆਂ ਖਵਾਉਂਦੇ ਨੂੰ, ਕੋਈ ਅਸਰ ਹੀ ਨਹੀਂ ਕਰਦੀ ਸੀ। ਆਹ ਤੇਰੀ ਦਵਾਈ ਨੇ ਤਾਂ ਚਮਤਕਾਰ ਕਰਤਾ, ਨਾਲੇ ਖਵਾਉਣੀ ਵੀ ਨਹੀਂ ਪਈ, ਸਿਰਫ ਲਾਉਣੀ ਪਈ।
ਹਾਂਜੀ ਹਾਂਜੀ, ਤੇ ਦੋਸਤੋ ਤੁਹਾਡੇ ਬੱਚੇ ਵੀ ਜਿਹੜੇ ਕਿ ਆਪਣੇ ਦਵਾਈਆਂ ਖਾਂਦੇ ਨਹੀਂ, ਤੇ ਆ ਤਾਂ ਬਹੁਤ ਹੀ ਸੌਖਾ ਤਰੀਕਾ, ਦਵਾਈ ਲਾਉਣੀ ਪੈਣੀ ਹੈ ਤੇ ਬਣਨੀ ਕਿਵੇਂ, ਉਹਦੇ ਲਈ ਤੁਸੀਂ ਪੂਰੀ ਵੀਡੀਓ ਜ਼ਰੂਰ ਦੇਖੋ ਤੇ ਸਿਰਫ ਆਪਾਂ ਨੈਚੁਰਲ ਚੀਜ਼ਾਂ ਤੋਂ ਬਣਾਈ ਹੈ ਇਹ।
ਬਿਲਕੁਲ ਦੋਸਤੋ, ਤੁਹਾਡੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਦਵਾਈ ਜੇ ਖਵਾ ਖਵਾ ਕੇ ਥੱਕ ਚੁੱਕੇ ਹੋ, ਬਲਗਮ ਠੀਕ ਨਹੀਂ ਹੁੰਦੀ, ਤਾਂ ਦਵਾਈ ਘਰੇ ਬਣਾ ਲਓ। ਸਿਰਫ ਪੈਰਾਂ ਤੇ ਲਾਉਣੀ, ਛਾਤੀ ਤੇ ਲਾਉਣੀ ਤੇ ਤੁਹਾਡੇ ਬੱਚੇ ਦੀ ਬਲਗਮ ਇੱਕ ਦਿਨ ਦੇ ਵਿੱਚ ਹੀ ਖਤਮ ਹੋ ਜਾਊਗੀ। ਪਵਨ, ਆਪਣਾ ਜੈਸ਼ ਤਾਂ ਤੂੰ ਇੱਕ ਦਿਨ ਦੇ ਵਿੱਚ ਠੀਕ ਕਰਤਾ, ਆਪਣੇ ਜੈਸ਼ ਵਰਗੇ ਕਿੰਨੇ ਹੋਰ ਪੁੱਤ ਆ, ਉਹ ਵੀ ਜਲਦੀ ਠੀਕ ਹੋ ਜਾਣ, ਉਹ ਵੀ ਮਤਲਬ ਕਿ ਦਵਾਈਆਂ ਨਾ ਖਾ ਖਾ ਕੇ ਮਤਲਬ ਕਿ ਹੋਰ ਬਿਮਾਰ ਹੋਣ।
ਹਾਂਜੀ
ਤੇ ਜਿਹੜਾ ਦੇਸੀ ਟੋਟਕਾ ਤੂੰ ਅਪਣਾਇਆ ਸੀ ਨਾ ਆਪਣੀ ਦਾਦੀ ਵਾਲਾ, ਉਹ ਆਪਣੇ ਦੋਸਤਾਂ ਨੂੰ ਦੱਸ ਦੇ ਤੂੰ ਜਲਦੀ।
ਹਾਂਜੀ, ਕਿਉਂਕਿ ਆਪਾਂ ਜਿਹੜੀਆਂ ਕਿ ਬਾਜ਼ਾਰੋਂ ਕੈਮੀਕਲ ਵਾਲੀਆਂ ਚੀਜ਼ਾਂ ਲਿਆਉਂਦੇ ਆ ਦੋਸਤੋ, ਤੇ ਪਰ ਆਪਾਂ ਜਿਹੜਾ ਕਿ ਬਿਨਾਂ ਕੈਮੀਕਲ ਤੋਂ ਹੀ ਇਹ ਬਣਾਵਾਂਗੇ। ਪਰ ਉਸ ਤੋਂ ਪਹਿਲਾਂ ਆਪਾਂ ਆਪਣੇ ਦੋਸਤਾਂ ਦੇ ਨਾਮ ਬੋਲ ਦਈਏ ਜਿਨ੍ਹਾਂ ਨੇ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਕੀਤਾ ਸੀ। ਪਹਿਲੇ ਨੇ ਜੀ ਪ੍ਰੀਤਮ ਸਿੰਘ, ਉਸ ਤੋਂ ਬਾਅਦ ਨੇ ਜੀ ਸੁਮਨ ਸ਼ਰਮਾ ਫਰੀਦਾਬਾਦ ਤੋਂ, ਫਿਰ ਨੇ ਜੀ ਅਸ਼ੋਕ ਕੁਲਾਰ ਤਲਵੰਡੀ ਭਾਈ ਤੋਂ, ਕੁਲਵੀਰ ਨਿਹੰਗ ਇਹ ਨੇ ਜੀ ਗੜ੍ਹਸ਼ੰਕਰ ਤੋਂ, ਉਸ ਤੋਂ ਬਾਅਦ ਨੇ ਜੀ ਕੁਲਦੀਪ ਸਿੰਘ ਬਰਨਾਲਾ ਤੋਂ।
ਸੋ ਦੋਸਤੋ, ਤੁਹਾਡਾ ਵੀ ਅਗਲੀ ਵੀਡੀਓ 'ਚ ਨਾਮ ਲਵਾਂਗੇ, ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਓ। ਤੇ ਜੈਸ਼ ਦੇ ਬਹੁਤ ਹੀ ਜ਼ਿਆਦਾ ਕਫ ਤੇ ਬਲਗਮ ਜੰਮ ਗਈ ਸੀ ਛਾਤੀ ਤੇ, ਤੇ ਐਂਟੀਬਾਇਓਟਿਕ ਦੇ ਦੇ ਕੇ ਥੱਕ ਗਏ ਸੀ ਤੇ ਸੱਤ ਅੱਠ ਛੁੱਟੀਆਂ ਲਗਾਤਾਰ ਵੱਜ ਗਈਆਂ ਸੀ।
ਹਾਂਜੀ ਹਾਂਜੀ
ਤੇ ਜਦੋਂ ਆ ਅਸੀਂ ਦੇਖਿਆ ਮਤਲਬ ਕਿ ਤੇ ਟੋਟਕਾ ਅਪਣਾਇਆ ਤੇ ਇੱਕ ਦਿਨ ਦੇ ਵਿੱਚ ਜੈਸ਼ਵਿਕ ਦੀ ਜਿਹੜੀ ਬਲਗਮ ਸਾਰੀ ਪੱਟੀ ਗਈ।
ਹਾਂਜੀ,
ਤੇ ਆਪਾਂ ਦੇਖਦੇ ਹਾਂ ਵੀ ਇਹ ਚੀਜ਼ ਕੀ ਸੀਗੀ ਤੇ ਕਿਵੇਂ ਬਣਦੀ।
ਬਿਲਕੁਲ ਜੀ।
ਹਾਂਜੀ ਪਵਨ, ਇਹ 'ਚ ਸਭ ਤੋਂ ਜ਼ਰੂਰੀ ਕੀ ਚੀਜ਼ ਹੈ?
ਹਾਂਜੀ, ਸਭ ਤੋਂ ਇਹਦੇ ਚ ਜ਼ਰੂਰੀ ਚੀਜ਼ ਹੈ ਜੀ ਦੇਸੀ ਘਿਓ।
ਅੱਛਾ, ਦੇਸੀ ਘਿਓ।
ਹਾਂਜੀ ਹਾਂਜੀ, ਭਾਵੇਂ ਗਾਂ ਦਾ ਦੇਸੀ ਘਿਓ ਹੋਵੇ ਭਾਵੇਂ ਮੱਝ ਦਾ ਹੋਵੇ, ਸਭ ਤੋਂ ਪਹਿਲਾਂ ਆਪਾਂ ਜਿਹੜਾ ਕਿ ਦੇਸੀ ਘਿਓ ਲਵਾਂਗੇ।
ਠੀਕ ਠੀਕ
ਹਾਂਜੀ, ਤਿੰਨ ਚਾਰ ਚਮਚ ਆਪਾਂ ਨੂੰ ਦੇਸੀ ਘਿਓ ਦੇ ਚਾਹੀਦੇ ਆ।
ਠੀਕ
ਹਾਂਜੀ, ਤੇ ਉਸ ਤੋਂ ਇਲਾਵਾ ਆਪਾਂ ਲਿਆ ਜੀ ਪੁਦੀਨਾ।
ਠੀਕ
ਹਾਂਜੀ, ਇੱਕ ਆਪਾਂ ਲਿਆ ਜੀ ਦਾਲਚੀਨੀ ਦਾ ਥੋੜਾ ਜਿਹਾ ਟੁਕੜਾ ਤੇ ਦੋ ਤਿੰਨ ਕਲੀਆਂ ਲਸਣ ਦੀਆਂ ਲਈਆਂ, ਤੇ ਨਾਲੇ ਆਪਾਂ ਲਿਆ ਜੀ ਕਪੂਰ।
ਠੀਕ ਠੀਕ
ਕਪੂਰ ਆਪਾਂ ਜਿਹੜਾ ਕਿ ਪੂਜਾ ਵਾਲਾ ਵੀ ਲੈ ਸਕਦੇ ਹਾਂ ਤੇ ਜਿਹੜਾ ਖਾਣ ਵਾਲਾ ਹੁੰਦਾ ਕਪੂਰ ਆਪਾਂ ਉਹ ਵੀ ਲੈ ਸਕਦੇ ਹਾਂ।
ਠੀਕ
ਹਾਂਜੀ, ਤੇ ਤਿੰਨ ਚਾਰ ਆਪਾਂ ਲੌਂਗ ਲੈਣੇ ਆ ਤੇ ਇੱਕ ਆਪਾਂ ਲੈਣੀ ਆ ਜੀ ਵੱਡੀ ਇਲਾਇਚੀ।
ਠੀਕ ਠੀਕ।
ਹਾਂਜੀ
ਦੋਸਤੋ, ਇਹ ਸਮਾਨ ਤਾਂ ਤੁਹਾਡੇ ਘਰੇ ਮਿਲ ਜੂਗਾ ਸਾਰਾ, ਕਿਤੋਂ ਲਿਆਉਣ ਦੀ ਲੋੜ ਨਹੀਂ।
ਹਾਂਜੀ, ਬਿਲਕੁਲ ਜੀ।
ਤੇ ਹੁਣ ਤੁਹਾਨੂੰ ਦੱਸਦੇ ਹਾਂ ਵੀ ਇਹ ਚੀਜ਼ ਬਣਾਉਣੀ ਕਿਵੇਂ ਹੈ। ਤੇ ਆਓ ਦੱਸਦੇ, ਸਭ ਤੋਂ ਪਹਿਲਾਂ ਕੀ ਕਰਨਾ ਪਵਨ?
ਹਾਂਜੀ, ਸਭ ਤੋਂ ਪਹਿਲਾਂ ਆਪਾਂ ਜਿਹੜਾ ਕਿ
ਇੱਕ ਮਿੰਟ ਰੁਕ। ਹਾਂਜੀ ਪਵਨ, ਸਭ ਤੋਂ ਪਹਿਲਾਂ ਕੀ ਕਰਨਾ ਹੈ?
ਹਾਂਜੀ ਸਭ ਤੋਂ ਪਹਿਲਾਂ ਆਪਾਂ ਜਿਹੜਾ ਕਿ ਤਿੰਨ ਚਾਰ ਚਮਚ ਮਤਲਬ ਘਿਓ ਦੇ ਲਏ ਹੈਗੇ ਆ ਦੇਸੀ ਦੇ, ਇਹਨਾਂ ਨੂੰ ਆਪਾਂ ਗਰਮ ਕਰ ਲੈਂਦੇ ਆ।
ਠੀਕ ਠੀਕ ਹੈ, ਇਹਨਾਂ ਨੂੰ ਮੈਲਟ ਕਰ ਲੈਣਾ।
ਹਾਂਜੀ, ਇਹ ਜਦੋਂ ਮੈਲਟ ਹੋ ਜਾਊਗਾ ਫਿਰ ਉਸ ਤੋਂ ਬਾਅਦ ਆਪਾਂ ਕੀ ਕਰਾਂਗੇ, ਆਪਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਪਾਵਾਂਗੇ ਜੀ ਕਪੂਰ।
ਠੀਕ ਠੀਕ
ਹਾਂਜੀ, ਆਪਾਂ ਕਪੂਰ ਪਾ ਦਿੰਨੇ ਹਾਂ। ਆਪਾਂ ਦੋਸਤੋ ਇਹ ਖਾਣ ਵਾਲਾ ਕਪੂਰ ਲਿਆ ਤੇ ਆਪਾਂ ਇੰਨਾ ਕੁ ਇਹ ਕਪੂਰ ਪਾ ਦਾਂਗੇ।
ਠੀਕ
ਹਾਂਜੀ, ਕਪੂਰ ਵੀ ਹੈ ਜਿਹੜਾ ਆਪਣੇ ਘਿਓ ਦੇ ਵਿੱਚ ਮੈਲਟ ਹੋ ਜਾਊਗਾ।
ਠੀਕ ਆ।
ਹਾਂਜੀ, ਤੇ ਉਸ ਤੋਂ ਬਾਅਦ ਆਪਾਂ ਲਈਆਂ ਜੀ ਜਿਹੜੀਆਂ ਦੋ ਤਿੰਨ ਕਲੀਆਂ ਲਸਣ ਦੀਆਂ।
ਠੀਕ ਆ।
ਹਾਂਜੀ, ਇਹ ਪਾ ਦਾਂਗੇ।
ਇਹ ਵੀ ਦੋਸਤੋ ਤੁਹਾਡੇ ਆਮ ਹੀ ਮਿਲ ਜੂਗਾ ਘਰੇ। ਇੱਕ ਵਾਰੀ ਸਾਡੇ ਕਹਿੰਦੇ ਅਜਮਾਇਓ ਜ਼ਰੂਰ ਤੁਸੀਂ, ਤੇ ਇਹ ਇਹ ਜਿਹੜੀ ਦਵਾਈ ਬਣਨੀ ਇਹ ਸਟੋਰ ਤੁਹਾਡੀ ਹੋ ਜਾਣੀ ਤੇ ਸਾਰੀਆਂ ਸਰਦੀਆਂ ਚਾਹੇ ਤੁਸੀਂ ਰੱਖੀ ਰੱਖਿਓ।
ਹਾਂਜੀ ਬਿਲ ਹਾਂਜੀ, ਹੁਣ ਆਪਾਂ ਇਹਦੇ ਵਿੱਚ ਜਿਹੜੇ ਕਿ ਤਿੰਨ ਚਾਰ ਲੌਂਗ ਪਾਵਾਂਗੇ।
ਠੀਕ ਆ।
ਹਾਂਜੀ, ਲੌਂਗ ਆ ਜਿਹੜੇ ਤੁਸੀਂ ਵਧੀਆ ਸਾਬਤ ਲੌਂਗ ਲੈਣੀ ਆ।
ਠੀਕ ਆ।
ਹਾਂਜੀ, ਤੇ ਇੱਕ ਆਪਾਂ ਇਹਦੇ ਵਿੱਚ ਪਾਈ ਆ ਜੀ ਵੱਡੀ ਇਲਾਇਚੀ।
ਠੀਕ ਆ।
ਹਾਂਜੀ, ਤੇ ਇੱਕ ਆਪਾਂ ਥੋੜਾ ਜਿਹਾ ਦਾਲਚੀਨੀ ਦਾ ਟੁਕੜਾ ਪਾਇਆ।
ਠੀਕ ਆ।
ਹਾਂਜੀ, ਹੁਣ ਆਪਾਂ ਇਹਨੂੰ ਜਿਹੜਾ ਕਿ ਸਾਰੇ ਨੂੰ ਇਹਦੇ ਵਿੱਚ ਇੱਕ ਤਰ੍ਹਾਂ ਘਿਓ ਦੇ ਵਿੱਚ ਰਿੰਨ ਲਾਂਗੇ। ਹਾਂਜੀ, ਵੀ ਜਿਹੜਾ ਇਹਦਾ ਕਲਰ ਹੈ ਚੇਂਜ ਹੋ ਜੇ।
ਠੀਕ ਆ।
ਤੇ ਇਹ ਤੁਸੀਂ ਰਿੰਨਣਾ ਬਿਲਕੁਲ ਸਿਮ ਗੈਸ ਤੇ ਆ।
ਠੀਕ ਠੀਕ ਆ।
ਹਾਂਜੀ, ਤਾਂ ਜੋ।
ਇਸ ਤੋਂ ਬਾਅਦ ਦੋਸਤੋ ਹੋਰ ਵੀ ਇਹਦੇ 'ਚ ਬਹੁਤ ਚੀਜ਼ਾਂ ਪੈਣਗੀਆਂ, ਤਾਂ ਤੁਸੀਂ ਧਿਆਨ ਨਾਲ ਦੇਖ ਲਿਓ ਵੀ ਇਹਨੂੰ ਆਪਾਂ ਵੀ ਹੋਰ ਕੀ ਕੁਝ ਪੈਣਾ ਇਹਦੇ ਤੇ, ਕਿਉਂਕਿ ਕੋਈ ਚੀਜ਼ ਮਿਸ ਨਾ ਹੋ ਜਾਏ ਤੁਹਾਡੇ ਤੋਂ।
ਹਾਂਜੀ, ਬਿਲਕੁਲ ਜੀ। ਹਾਂਜੀ, ਤੇ ਇਹ ਜਿਹੜਾ ਕਿ ਆਪਣਾ ਜਦੋਂ ਇਹਨਾਂ ਦਾ ਕਲਰ ਬਿਲਕੁਲ ਚੇਂਜ ਹੋ ਜਾਊਗਾ, ਜਿਹੜੇ ਲਸਣ ਲੌਂਗ ਪਾਏ ਆ, ਤੇ ਉਹਨਾਂ ਟਾਈਮ ਆਪਾਂ ਇਹਨੂੰ ਜਿਹੜਾ ਕਿ ਘਿਓ ਘਿਓ ਦੇ ਵਿੱਚ ਸਾੜਾਂਗੇ, ਯਾਨੀ ਕਿ ਪਕਾਵਾਂਗੇ।
ਠੀਕ ਆ। ਠੀਕ ਆ।
ਤੇ ਉਹਨਾਂ ਟਾਈਮ ਜਿੰਨਾ ਟਾਈਮ ਇਹ ਘਿਓ ਬਣਦਾ ਜੀ, ਉਹਨਾਂ ਟਾਈਮ ਆਪਾਂ ਇੱਕ ਕੰਮ ਜਿਹੜਾ ਹੋਰ ਮੇਨ ਕਰਨਾ ਉਹ ਕਰ ਲੈਂਦੇ ਆ।
ਹੂੰ ਹੂੰ। ਹਾਂਜੀ।
ਹਾਂਜੀ, ਉਹਦੇ ਚ ਆਪਾਂ ਲਿਆ ਜੀ ਆ ਪੁਦੀਨਾ।
ਠੀਕ ਆ।
ਪੁਦੀਨਾ ਦੇ ਆਪਾਂ ਦੋਸਤੋ ਇਸੇ ਤਰ੍ਹਾਂ ਪੱਤੇ ਨਹੀਂ ਪਾਵਾਂਗੇ, ਕਿਉਂਕਿ ਫਿਰ ਇਹਦਾ ਅਸਰ ਜ਼ਿਆਦਾ ਨਹੀਂ ਹੋਊਗਾ।
ਵੀ ਉਹ ਠੀਕ ਠੀਕ ਆ।
ਹਾਂਜੀ, ਤੇ ਇਸ ਪੁਦੀਨੇ ਨੂੰ ਆਪਾਂ ਜਿਹੜਾ ਕਿ ਕੁੱਟ ਲਾਂਗੇ, ਯਾਨੀ ਕਿ ਇਹਦਾ ਥੋੜਾ ਜਿਹਾ ਜੂਸ ਕੱਢ ਲਾਂਗੇ।
ਠੀਕ ਠੀਕ ਆ, ਠੀਕ।
ਹਾਂਜੀ, ਹੁਣ ਆਪਾਂ ਇਹਨੂੰ ਕੁੱਟ ਲੈਂਦੇ ਹਾਂ।
ਅਸੀਂ ਦੋਸਤੋ ਦੋ ਤਿੰਨ ਦਿਨ ਪਹਿਲਾਂ ਥੋੜ੍ਹਾ ਜਿਹਾ ਬਣਾਇਆ ਸੀਗਾ ਤੇ ਜੈਸਵਿਕ ਜਮਾਂ ਸਹੀ ਹੋ ਗਿਆ, ਤੇ ਅਸੀਂ ਸੋਚਿਆ ਵੀ ਚੱਲ ਤੁਹਾਡੇ ਨਾਲ ਵੀ ਸ਼ੇਅਰ ਕਰ ਦਈਏ ਵੀ ਤੁਹਾਡੇ ਬੱਚਿਆਂ ਨੂੰ ਵੀ ਸਰਦੀ ਦੇ ਵਿੱਚ ਖਾਸ ਕਰਕੇ ਦਿੱਕਤ ਆ ਹੀ ਜਾਂਦੀ ਹੈ ਠੰਡ ਜ਼ੁਕਾਮ ਦੀ।
ਹਾਂਜੀ ਹਾਂਜੀ, ਇਹ ਤਾਂ ਆਮ ਗੱਲ ਹੀ ਹੈ ਜੀ, ਆਪਣੇ ਬੱਚੇ ਮੰਨ ਲਓ ਜੋਰ ਆਪਾਂ ਜਿੰਨਾ ਵੀ ਧਿਆਨ ਰੱਖ ਲਈਏ ਫਿਰ ਵੀ ਆਪਣੇ ਬੱਚਿਆਂ ਨੂੰ ਕੋਲਡ ਕਫ ਤਾਂ ਹੋ ਹੀ ਜਾਂਦਾ ਹੈ।
ਬਿਲਕੁਲ।
ਹਾਂਜੀ, ਹੁਣ ਆਪਾਂ ਇੱਧਰ ਜਿਹੜਾ ਕਿ ਗੈਸ ਕਰਤਾ ਬੰਦ, ਤੇ ਹੁਣ ਆਪਾਂ ਇਸ ਘਿਓ ਨੂੰ ਠੰਡਾ ਹੋਣ ਦੇਵਾਂਗੇ।
ਠੀਕ ਠੀਕ ਹੈ। ਹੁਣ ਖੁਸ਼ਬੂ ਕਿੰਨੀ ਘੈਂਟ ਆ ਰਹੀ ਹੈ ਨਾ ਇਹਦੀ।
ਹਾਂਜੀ, ਕਿਉਂਕਿ ਆਪਾਂ ਇਹਦੇ ਵਿੱਚ ਜਿਹੜੇ ਪਾਏ ਨਾ ਲੌਂਗ ਇਲਾਇਚੀਆਂ ਤੇ
ਠੀਕ। ਹਾਂ।
ਤੇ ਹੁਣ ਆਪਾਂ ਇਹਦਾ ਵੀ ਜੂਸ ਆ ਜਿਹੜਾ ਬਣਾ ਲਿਆ।
ਠੀਕ ਆ।
ਪਰ ਇਹ ਜੂਸ ਆਪਾਂ ਹਜੇ ਨਹੀਂ ਪਾਵਾਂਗੇ, ਜਦੋਂ ਆਪਣਾ ਇਹ ਘਿਓ ਆ ਜਿਹੜਾ ਠੰਡਾ ਹੋ ਜਾਊਗਾ।
ਠੀਕ ਆ। ਜਦੋਂ ਜੰਮਣ ਲੱਗੂਗਾ ਉਦੋਂ ਪਾਵਾਂਗੇ।
ਹਾਂਜੀ, ਉਦੋਂ ਪਾਵਾਂਗੇ। ਤੇ ਇਹਦੇ ਤੋਂ ਇਲਾਵਾ ਇੱਕ ਚੀਜ਼ ਆਪਾਂ ਹੋਰ ਪਾਵਾਂਗੇ, ਪਰ ਇਹ ਜਿਹੜਾ ਆਪਣਾ ਹੁਣ ਇਹ ਘਿਓ ਆ ਠੰਡਾ ਹੋ ਜਾਵੇ ਫੇਰ ਹੀ ਆਪਾਂ ਤੁਹਾਨੂੰ ਦੱਸਦੇ ਹਾਂ।
ਠੀਕ ਹੈ।
ਹੁਣ ਦੋਸਤੋ ਆਪਾਂ ਇਹਦੇ ਵਿੱਚ ਇੱਕ ਚੁਟਕੀ ਜਿਹੜਾ ਕਿ ਸੇਦਾ ਨਮਕ ਹੁੰਦਾ ਆਪਣਾ, ਉਹ ਪਾਵਾਂਗੇ।
ਹੂੰ ਹੂੰ। ਠੀਕ ਆ।
ਸਿਰਫ ਇੱਕ ਚੁਟਕੀ ਪਾਉਣੀ ਆ, ਜ਼ਿਆਦਾ ਨਹੀਂ ਪਾਉਣਾ ਤੁਸੀਂ।
ਠੀਕ ਆ।
ਹਾਂਜੀ, ਹੁਣ ਆਪਾਂ ਜਿਹੜਾ ਕਿ ਆ ਜੂਸ ਕੱਢ ਲੈਂਦੇ ਹਾਂ, ਨਿਚੋੜ ਲੈਂਦੇ ਹਾਂ ਪੌਣੀ ਦੇ ਵਿੱਚ।
ਹੁਣ ਮੇਰਾ ਤਾਂ ਆਪ ਇਹਦੀ ਖੁਸ਼ਬੂ ਸੁੰਘ ਕੇ ਮੇਰਾ ਤਾਂ ਪੱਟਿਆ ਗਿਆ ਸਾਰਾ, ਜਿਹੜੀ ਛਾਤੀ 'ਚ ਸੀ ਉਹ ਲੱਗਦੀ ਬਲਗਮ ਬਲਗਮ ਜੀ ਕਿੰਨੀ।
ਬਿਲਕੁਲ ਜੀ, ਬਿਲਕੁਲ, ਕਿਉਂਕਿ ਆਪਾਂ ਜਿਹੜੀਆਂ ਬਾਜ਼ਾਰੋਂ ਲਿਆਉਂਦੇ ਉਹਨਾਂ 'ਚ ਕੈਮੀਕਲ ਜ਼ਿਆਦਾ ਪਾਇਆ ਹੁੰਦਾ।
ਦੋਸਤੋ ਇਹ ਅਸਲ ਦੇ ਵਿੱਚ ਵਿਕਸ ਜਿਹੜੀ ਆਪਾਂ ਤੁਸੀਂ ਬੱਚਿਆਂ ਨੂੰ ਲਾਉਣੇ ਹੋ, ਇਹ ਉਹਦਾ ਕੰਮ ਕਰਦੀ ਹੈ, ਪਰ ਉਹਦੇ 'ਚ ਕੈਮੀਕਲ ਹੁੰਦਾ, ਮਤਲਬ ਕਿ ਇਹ ਨਹੀਂ ਹੁੰਦਾ ਵੀ ਉਹ ਘਿਓ ਨਾਲ ਬਣੀ ਹੁੰਦੀ, ਉਹ ਸਾਰੀ ਟੋਟਲੀ ਕੈਮੀਕਲ ਨਾਲ ਬਣੀ ਹੁੰਦੀ ਹੈ।
ਹਾਂਜੀ ਹਾਂਜੀ,
ਉਹ ਇੰਨਾ ਅਸਰ ਨਹੀਂ ਕਰਦੀ। ਇਹ ਤੁਹਾਡੇ ਮਤਲਬ ਕਿ ਜੇ ਤੁਸੀਂ ਹੈੱਡ ਤੇ ਲਾਓਗੇ, ਛਾਤੀ ਤੇ ਲਾਓਗੇ, ਤੁਹਾਡੇ ਬੱਚੇ ਨੂੰ ਉਵੇਂ ਵੀ ਤਾਕਤ ਦਿੰਦੀ ਹੈ।
ਬਿਲਕੁਲ ਜੀ।
ਤੇ ਆਪਾਂ ਜਿਹੜਾ ਕਿ ਇੱਧਰ ਪੁਦੀਨੇ ਦਾ ਜੂਸ ਵੀ ਆਪਾਂ ਨੂੰ ਬਸ ਦੋ ਕੁ ਚਮਚ ਜੂਸ ਦੇ ਬਹੁਤ ਹੈ।
ਠੀਕ ਆ।
ਹਾਂਜੀ
ਕਹਿੰਦਾ ਦੋਸਤੋ ਬਾਹਲੀ ਟ੍ਰਿਕ ਕੰਮ ਕਰਦੀ ਹੈ, ਅਜਮਾਇਓ ਤੁਸੀਂ ਜ਼ਰੂਰ।
ਹਾਂਜੀ ਹਾਂਜੀ। ਹੁਣ ਆਪਾਂ ਜਿਹੜਾ ਕਿ ਘਿਓ ਨੂੰ ਇੱਕ ਆਪਾਂ ਕੱਚ ਦੀ ਸ਼ੀਸ਼ੀ 'ਚ ਪੁਣ ਲੈਂਦੇ ਆ। ਤੁਸੀਂ ਉਹ ਸ਼ੀਸ਼ੀ 'ਚ ਪਾਇਓ ਜਿਹਦਾ ਵੀ ਢੱਕਣ ਵਧੀਆ ਵੀ ਉੱਪਰੋਂ ਲੱਗ ਜੇ ਟਾਈਟ।
ਠੀਕ ਆ। ਠੀਕ ਆ ਦੋਸਤੋ, ਬਹੁਤ ਹੀ ਮਤਲਬ ਹਾਂਜੀ।
ਹਾਂਜੀ, ਹੁਣ ਆਪਣਾ ਜਿਹੜਾ ਕਿ ਘਿਓ ਵੀ ਥੋੜਾ ਠੰਡਾ ਹੋ ਚੁੱਕਿਆ ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਪੁਦੀਨੇ ਵਾਲਾ ਰਸ ਪਾਇਆ ਸੀ ਬਣਾਇਆ, ਉਹ ਆਪਾਂ ਪਾ ਦਿੰਨੇ ਇਹਦੇ ਵਿੱਚ ਹੀ।
ਠੀਕ ਆ। ਠੀਕ। ਠੀਕ ਆ।
ਹਾਂਜੀ, ਤੇ ਇੱਕ ਆਪਾਂ ਇਹਦੇ ਵਿੱਚ ਦੋਸਤੋ ਹੋਰ ਚੀਜ਼ ਪਾ ਸਕਦੇ ਹਾਂ, ਉਹ ਤੁਹਾਡੀ ਮਰਜ਼ੀ ਹੈ ਜੇ ਤੁਸੀਂ ਪਾਉਣਾ ਚਾਹੁੰਦੇ ਹੋ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਦਈਏ
ਠੀਕ ਆ।
ਥੋੜੀ ਜਿਹੀ।
ਹਾਂ ਹਾਂਜੀ।
ਹੁਣ ਦੋਸਤੋ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਪਿਪਲਾਮੈਂਟ।
ਠੀਕ ਆ।
ਹਾਂਜੀ, ਇਹ ਤੁਹਾਡੀ ਆਪਸ਼ਨ ਹੈ, ਜੇ ਤੁਸੀਂ ਪਾਉਣਾ ਚਾਹੁੰਦੇ ਹੋ ਪਾ ਸਕਦੇ ਹੋ। ਤੇ ਇਹ ਤੁਹਾਨੂੰ ਜਿਹੜਾ ਕਿ ਆਮ ਹੀ ਜਿਹੜੀ ਆਪਾਂ ਗਰੋਸਰੀ ਜਿੱਥੋਂ ਕਰਦੇ ਹਾਂ, ਜਿੱਥੋਂ ਸੌਦਾ ਪੱਤਾ ਲੈਂਦੇ ਹਾਂ, ਉੱਥੋਂ ਤੁਹਾਨੂੰ ਆਮ ਹੀ ਮਿਲ ਜੂਗੀ।
ਠੀਕ। ਠੀਕ ਆ।
ਹਾਂਜੀ, ਤੇ ਇਹਨੂੰ ਆਪਾਂ ਇਹਦੇ ਵਿੱਚ ਪਾ ਦਾਂਗੇ। ਇਹਦੇ ਨਾਲ ਜਿਹੜੇ ਕੀ ਆ ਆਪੇ ਇਹ ਖੁਰ ਜੂਗੀ, ਕਿਉਂਕਿ ਹਜੇ ਆਪਣਾ ਘਿਓ ਆ ਜਿਹੜਾ ਕੋਸਾ ਜਿਹਾ ਹੈਗਾ।
ਹਾਂ ਹਾਂ। ਠੀਕ ਆ।
ਤੇ ਇਹਨੂੰ ਦੋਸਤੋ ਤੁਸੀਂ ਪਾਉਣ ਤੋਂ ਬਾਅਦ ਨਾਲ ਦੀ ਨਾਲ ਢੱਕਣ ਜਿਹੜਾ ਕਿ ਬੰਦ ਕਰ ਦੇਣਾ।
ਠੀਕ ਆ।
ਹਾਂਜੀ
ਵੀ ਇਹਦੀ ਜਿਹੜੀ ਸਮੈਲ ਆ ਦੋਸਤੋ ਬਾਹਰ ਨਹੀਂ ਨਿਕਲਣੀ ਚਾਹੀਦੀ।
ਹਾਂਜੀ।
ਤੇ
ਇਹ ਹੁਣ ਆਪਣੀ ਜਿਹੜੀ ਕਿ ਵਿਕਸ ਬਣ ਕੇ ਹੋ ਗਈ ਆ ਤਿਆਰ, ਤੇ ਇਹਨੂੰ ਆਪਾਂ ਇੱਕ ਵਾਰੀ।
ਇਹ ਦੋਸਤੋ ਇਹ ਦੋਸਤੋ ਕੱਲਾ ਵਿਕਸ ਦਾ ਕੰਮ, ਤੁਹਾਨੂੰ ਮੈਂ ਅੱਗੇ ਕਿਹਾ ਵੀ ਵਿਕਸ ਦਾ ਕੰਮ ਨਹੀਂ ਕਰਦੀ, ਇਹ ਬਹੁਤ ਹੀ ਮਤਲਬ ਕਿ ਨੈਚੁਰਲ ਚੀਜ਼ ਆ।
ਹਾਂਜੀ ਦੋਸਤੋ, ਇਹ ਆਪਣੀ ਨੈਚੁਰਲ ਜਿਹੜੀ ਵਿਕਸ ਆ ਬਣ ਕੇ ਤਿਆਰ ਹੋ ਗਈ ਆ। ਇਹ ਤੁਸੀਂ ਆਪਣੇ ਬੱਚਿਆਂ ਦੀ ਪੈਰਾਂ ਦੀਆਂ ਹਥੇਲੀਆਂ ਤੇ ਤੇ ਚੈਸਟ ਤੇ ਲਾ ਸਕਦੇ ਹੋ, ਤੇ ਛੋਟੇ ਬੱਚਿਆਂ ਦੇ ਜਿਹੜੇ ਕਿ ਫੇਸ ਤੇ ਨਾ ਲਾਇਓ, ਉਹਨਾਂ ਦੇ ਇਕੱਲੇ ਪੈਰਾਂ ਤੇ ਹੀ ਲਾਇਓ ਤੁਸੀਂ, ਤੇ ਬਹੁਤ ਹੀ ਵਧੀਆ ਰਿਜ਼ਲਟ ਮਿਲਦਾ ਦੋਸਤੋ। ਸੋ ਤੁਸੀਂ ਆਪਣੇ ਬੱਚਿਆਂ ਨੂੰ ਤਾਂ ਸਾਰੇ ਪਿਆਰ ਕਰਦੇ ਹੀ ਹੋ, ਤੇ ਜਿਹੜੇ ਕਿ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਦਿਓ। ਤੇ ਇਹ ਜਿਹੜੀ ਵਿਕਸ ਆਪਾਂ ਬਣਾਈ ਆ ਘਰੇ, ਤੇ ਇਹ ਤੁਸੀਂ ਘਰੇ ਬਣਾ ਕੇ ਹੁਣ ਰੱਖ ਲਓ, ਸਰਦੀਆਂ ਸਰਦੀਆਂ ਤੁਹਾਡੇ ਕੰਮ ਆਊਗੀ। ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।